ਰਾਜੋਆਣਾ ਸਾਹਿਬ ਬਾਰੇ ਜ਼ਰੂਰ ਕਰਨੀ, ਕਿਉਂਕਿ ਕੱਲ੍ਹ ਨੂੰ ਉਹਨਾਂ ਦੇ ਜਿਹੜਾ ਹੈਗਾ ਮਾਮਲਾ ਉਹ 'ਤੇ ਸੁਣਵਾਈ ਹੈ ਤੇ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਵੀ ਕਹਿੰਦੇ ਉਹਨਾਂ ਨੂੰ ਮਿਲੇ ਨੇ।
ਹਾਂ, 15 ਨੂੰ ਸੁਣਵਾਈ ਸੀ।
ਜੀ, ਕੱਲ੍ਹ ਨੂੰ ਸ਼ਾਇਦ 15 ਜੀ।
ਬਿਲਕੁਲ, ਹਾਂਜੀ, 15, ਹਾਂਜੀ ਹਾਂਜੀ।
ਤੇ ਉਹ ਮਾੜਾ ਜਿਹਾ ਦੱਸਿਓ ਕਿੱਥੇ ਜੇ ਗੱਲ ਪਹੁੰਚੀ ਤੇ ਕੀ ਹੋਰ ਬਾਕੀ ਧਿਰਾਂ ਵੱਲੋਂ ਕੀ ਚੱਲ ਰਿਹਾ ਉਸ ਦੇ ਬਾਬਤ 'ਚ।
ਦੇਖੋ, ਉਹਦੇ 'ਚ ਮੈਂ ਅੱਗੇ ਕਿਹਾ ਸੀਗਾ ਕਿ ਕਿੰਨੇ ਲੋਕ ਰਾਜੋਆਣਾ ਨੂੰ ਫਾਂਸੀ ਦੇਣ ਵਾਸਤੇ ਕਾਹਲੇ ਹੋ ਗਏ ਕਿ 15 ਨੂੰ ਫਾਂਸੀ ਚੜ੍ਹ ਰਿਹਾ ਰਾਜੋਆਣਾ, ਜਦ ਕਿ 15 ਨੂੰ ਸੁਣਵਾਈ ਸੀ।
ਹੂੰ। ਜੀ।
ਹੁਣ ਤੁਹਾਡੇ ਸਾਹਮਣੇ ਹੋ ਗਿਆ ਨਾ ਫੈਕਟ ਕਲੀਅਰ ਕਿ WhatsApp ਗਿਆਨ ਜਿਹੜਾ ਹੈ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਨਾ ਸ਼ੁਰੂ 'ਚ, ਤੇ ਜ਼ਿਆਦਾਤਰ ਹੁਣ ਤੁਸੀਂ ਯੰਗ ਜਨਰੇਸ਼ਨ ਦੇਖੋਗੇ ਇੰਸਟਾ ਤੇ ਹੈ, ਤਾਂ ਉਹ ਕਈ ਵਾਰ ਮਤਲਬ ਚੀਜ਼ਾਂ ਜਿਹੜੀਆਂ ਉਹ ਹੀ ਤੁਰੀਆਂ ਜਾਂਦੀਆਂ ਨੇ।
ਸੁਣਵਾਈ। ਹੂੰ ਹੂੰ। ਹੂੰ। ਜੀ।
ਉਹ ਇੱਕ ਖਬਰ ਰੂਪੀ ਪੋਸਟ ਨੂੰ ਸਮਝਦੇ ਕਿ ਠੀਕ ਹੈ, ਉਹਨੂੰ ਹੀ ਧਾਰਨਾ ਦਾ ਇੱਕ ਹਿੱਸਾ ਬਣਾ ਲੈਂਦੇ ਨੇ।
ਹੂੰ
ਪਰ ਸੱਚ ਇਹ ਸੀਗਾ ਕਿ ਰਾਜੋਆਣਾ ਦੀ ਸੁਣਵਾਈ ਸੀਗੀ 15 ਨੂੰ।
ਹੂੰ।
ਹੁਣ 15 ਨੂੰ ਜਵਾਬ ਦੇਣਾ ਕੇਂਦਰ ਨੇ, ਸੁਪਰੀਮ ਕੋਰਟ ਨੇ ਇਹਨਾਂ ਦੀ ਕਾਫੀ ਉੱਥੇ ਲੱਥੀ ਲਾਈ ਕੀਤੀ ਸੀ ਉਸ ਮੌਕੇ ਤੇ, ਤੁਹਾਨੂੰ ਯਾਦ ਹੋਣਾ, ਬਹਿਸ ਹੋ ਗਈ ਸੀਗੀ, ਥੋੜੀ ਬਹਿਸ ਹੋ ਗਈ ਸੀ।
ਜੀ।
ਇਹਨਾਂ ਨੂੰ ਜਵਾਬ ਦੇਣ ਵਾਸਤੇ ਕਿਹਾ ਸੀਗਾ ਕਿ 15 ਨੂੰ ਆਇਓ। ਪਰ ਬੀਤੇ ਦਿਨੀ ਮੈਂ ਸੁਣ ਰਿਹਾ ਸੀਗਾ ਕਿ ਸੁਣਵਾਈ ਲਿਸਟਡ ਨਹੀਂ ਹੋਈ 15 ਵਾਸਤੇ।
ਜੀ। ਪਰ ਚਰਚਾ ਤੇ ਚੱਲ ਰਹੀ ਹੈ।
ਫਿਰ ਉਹ ਹੋ ਗਈ ਨਾ ਉਹੀ ਗੱਲ, ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਹੋ ਸਕਦਾ ਕਿ 15 ਤੋਂ ਵੀ ਅੱਗੇ ਤਰੀਕ ਪੈ ਜਾਵੇ।
ਹੂੰ ਜੀ।
ਸਰ, ਇਹ ਸੁਪਰੀਮ ਕੋਰਟ ਹਾਈ ਕੋਰਟ ਦੇ ਮਸਲੇ ਕੋਈ ਛੋਟੇ ਥੋੜੀ ਹੁੰਦੇ ਆ, ਇਹ ਆਪਣੇ ਕਹੇ ਅਨੁਸਾਰ ਜਾਂ ਮੰਨਣ ਅਨੁਸਾਰ ਥੋੜੀ ਚੱਲਦੀਆਂ ਨੇ ਕੋਰਟਾਂ। ਤਾਂ ਤੁਸੀਂ ਦੇਖ ਲਓ ਕਿ ਇਹ ਵੀ ਖਬਰ ਆ ਰਹੀ ਸੀ। ਤਾਂ ਉੱਥੇ ਹੁਣ ਕੀ ਗੱਲ ਹੋਈ ਆ SGPC ਦੀ, ਜਾਂ ਮਤਲਬ ਹੋ ਸਕਦਾ ਕਿ ਜਿਹੜੇ ਵਕੀਲ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਜਾਂ ਅੱਗੇ ਜਾ ਕੇ ਕੋਈ ਆਰਗੂਮੈਂਟ ਦੇਣਾ ਹੈ, ਕੋਈ ਰਾਜੋਆਣਾ ਦਾ ਕੰਸੈਂਟ ਲੈ ਰਹੇ ਹੋਣ, ਕਿਉਂਕਿ ਉੱਥੇ ਜੋ ਵੀ ਗੱਲ ਹੋਣੀ, ਗੱਲ ਤੇ ਰਾਜੋਆਣਾ ਦੀ ਹੋਣੀ ਆ ਨਾ।
ਹੂੰ। ਜੀ ਜੀ।
ਹੋ ਸਕਦਾ ਕਿਸੇ ਮਾਮਲੇ 'ਚ ਕੋਈ ਗੱਲ ਕਹਿਣੀ ਹੋਵੇ ਤਾਂ ਕੰਸੈਂਟ ਲੈ ਕੇ ਦੇਣਾ ਹੋਵੇ ਕਿ ਭਾਈ ਆਹ ਗੱਲ ਆਪਾਂ ਕਰੀਏ, ਤਾਂ ਹੋ ਸਕਦਾ ਕੋਈ ਕਾਨੂੰਨੀ ਮਤਲਬ ਕਿ ਜੋ ਚੱਲ ਰਿਹਾ ਇਸ ਵੇਲੇ ਲੜਾਈ ਦਾ ਹਿੱਸਾ ਹੈ ਜੋ, ਕਿ ਬਈ ਉਹਦੇ 'ਚ ਕੋਈ ਡਿਵੈਲਪਮੈਂਟ ਅੱਗੇ ਹੋ ਸਕਦੀ ਹੈ।
ਹੂੰ। ਜੀ।
ਤਾਂ ਦੇਖਦੇ ਆ ਕੀ ਆ। ਪਰ ਸੁਣਵਾਈ ਦਾ ਜਿਹੜਾ ਕੱਲ੍ਹ ਤੱਕ ਦਾ ਮਾਮਲਾ ਸੀ ਉਹ ਇਹੀ ਸੀ ਕਿ ਹੋ ਸਕਦਾ ਹੈ ਕਿ ਇਹ ਸੁਣਵਾਈ ਜਿਹੜੀ ਆ ਬਈ 15 ਨੂੰ ਨਾ ਹੋਵੇ। ਬਾਕੀ ਦੇਖਦੇ ਆ ਕੀ ਹੁੰਦਾ ਜੀ।
ਹੂੰ ਜੀ ਜੀ ਮਿੰਟੂ ਜੀ, ਬਿਲਕੁਲ ਜੀ। ਇੱਕ GS ਸੈਮ ਜੀ, ਇਹਨਾਂ ਦਾ ਕਮੈਂਟ ਮੈਂ ਪੜ੍ਹ ਦੇਣਾ ਜੀ। ਇਹ ਕਹਿੰਦੇ ਕਿ ਮੈਨੂੰ ਤਾਂ ਪੰਜਾਬ ਦੇ ਵਿੱਚ ਕੋਈ ਚੱਜ ਦਾ ਕਹਿੰਦੇ ਦਿਖ ਨਹੀਂ ਰਿਹਾ ਜਿਹੜਾ ਪੰਜਾਬ ਵਾਸਤੇ ਬੋਲੇ, ਸਾਰੇ ਕਹਿੰਦੇ ਇੱਕ ਦੂਜੇ ਨੂੰ ਸੁਣਨ ਦੇ ਵਿੱਚ ਬਿਜ਼ੀ ਨੇ।
ਨਹੀਂ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਪੰਜਾਬ ਵਾਸਤੇ ਵੀ ਮੰਨ ਲਓ ਜਿੱਥੇ ਕੋਈ ਸਾਡਾ ਬੰਦਾ ਗਲਤ ਹੈ ਪੰਜਾਬੀ, ਤੇ ਆਪਾਂ ਕਹੀਏ ਕਿ ਨਹੀਂ ਇਹ ਸਾਡਾ ਪੰਜਾਬੀ ਆ, ਅਸੀਂ ਨਹੀਂ ਗਲਤ ਮੰਨਦੇ, ਇਹ ਵੀ ਰੋਂਗ ਹੈ।
ਜੀ। ਹੂੰ।
ਪੰਜਾਬ ਲਈ ਬੋਲਣ ਦਾ ਮਤਲਬ ਕਿ ਜਿੱਥੇ ਯਾਰ ਇੱਕ ਨਾਗਰਿਕ ਦਾ ਹੱਕ ਹਕੂਕ ਆ, ਤੁਸੀਂ ਉਹਦੇ ਹੱਕ 'ਚ ਖਲੋਗੇ ਤਾਂ ਤੁਸੀਂ ਲੋਕ ਪੱਖੀ ਵੀ ਹੋ, ਪੰਜਾਬ ਪੱਖੀ ਵੀ ਹੋ।
ਜੀ। ਹੂੰ।
ਤੇ ਉਹਨੂੰ ਤੁਸੀਂ ਇਕਾਈ ਪੰਜਾਬ ਦੀ ਮੰਨ ਲਓ ਕਿ ਅਸੀਂ ਮਾਨ ਸਾਹਿਬ ਦੀ ਆਲੋਚਨਾ ਕਰਦੇ ਹਾਂ, ਪਰ ਜਦੋਂ ਮਾਨ ਸਾਹਿਬ ਦਿੱਲੀ ਦੇ ਸਾਹਮਣੇ ਖੜਦੇ ਆ, ਅਸੀਂ ਮਾਨ ਸਾਹਿਬ ਦੇ ਪਿੱਛੇ, ਕਿਉਂਕਿ ਸਾਡੇ ਲੀਡਰ ਹੈ, ਅਸੀਂ ਉਹਨਾਂ ਦੇ ਪਿੱਛੇ ਹੀ ਖੜਾਂਗੇ।
ਜੀ ਬਿਲਕੁਲ।
ਇਹ ਨਹੀਂ ਕਹਿੰਦੇ ਕਿ ਅਸੀਂ ਉਹਨਾਂ ਦੇ ਅੱਗੇ ਖੜਾਂਗੇ, ਅਸੀਂ ਸਪੋਰਟ ਕਰਦੇ ਹਾਂ ਕਿ ਨਹੀਂ ਯਾਰ ਇੱਥੇ ਗਲਤ ਹੈ ਇਹਨਾਂ ਦੇ ਨਾਲ।
ਹੂੰ।
ਮੈਂ ਆਪਣੇ ਲਾਈਵ 'ਚ ਵੀ ਜੋ ਕਿਹਾ ਸੀਗਾ ਇਹੀ ਕਿਹਾ ਸੀਗਾ ਕਿ ਸਰ ਗੱਲ ਇਹ ਆ ਕਿ ਤੁਹਾਡੇ ਨਾਲ ਜਦੋਂ ਧੱਕਾ ਹੁੰਦਾ ਨਾ ਕਿ 10,000 ਕਰੋੜ ਤੁਹਾਡਾ ਪੈਸਾ ਉਹ ਇਸ ਕਰਕੇ ਨਹੀਂ ਦਿੰਦੇ ਕਿ ਇਹ ਕੰਮ ਕਾਰ ਕਰਨਗੇ, ਵੋਟਰ ਪ੍ਰਭਾਵਿਤ ਹੋਏਗਾ, ਤਾਂ ਅਸੀਂ ਤੁਹਾਡੇ ਹੱਕ 'ਚ ਬੋਲਦੇ ਹਾਂ।
ਹੂੰ ਜੀ ਬਿਲਕੁਲ, ਤੁਸੀਂ ਬੜੇ ਜ਼ੋਰ ਦੀ ਉਹ ਗੱਲ
ਪਰ ਜਦੋਂ ਤੁਸੀਂ ਕਿਸੇ ਰਿਪੋਰਟਰ ਨੂੰ ਚੱਕ ਕੇ ਅੰਦਰ ਮਾਰਦੇ ਹੋ, ਅਸੀਂ ਫਿਰ ਉਹਦੇ ਹੱਕ 'ਚ ਬੋਲਦੇ ਹਾਂ।
ਜੀ।
ਧੱਕਾ ਤਾਂ ਦੋਨੇ ਪ੍ਰਕਾਰ ਦਾ ਧੱਕਾ ਹੀ ਆ ਨਾ।
ਆ ਭਾਵੇਂ ਤੁਹਾਡੇ ਨਾਲ ਹੋ ਰਿਹਾ, ਭਾਵੇਂ ਤੁਸੀਂ ਕਰ ਰਹੇ ਹੋ, ਹਨਾ
ਬਿਲਕੁਲ ਜੀ, ਦੋਨੇ ਪ੍ਰਕਾਰ ਦਾ ਧੱਕਾ ਜਿਹੜਾ ਉਹ ਹੈ ਤੇ ਧੱਕਾ ਹੀ ਆ ਨਾ ਸਭ।
ਜੀ। ਮਿੰਟੂ ਜੀ, ਇੱਕ ਚੀਜ਼ ਹੋਰ ਚਰਚਾ ਦੇ ਵਿੱਚ ਥੋੜ੍ਹੀ ਜਿਹੀ, ਗ੍ਰੈਪੀ ਜੀ ਹੋਰਾਂ ਦਾ ਕਮੈਂਟ ਮੈਂ ਜਾਂਦੇ ਜਾਂਦੇ ਪੜ੍ਹ ਦੇਣਾ। ਇਹ ਕਹਿੰਦੇ ਕਿ BBMB ਦੇ ਵਿੱਚ ਦੋ ਹੋਰ ਨਵੇਂ ਮੈਂਬਰ ਜੋੜਨ ਜਾ ਰਹੇ ਆ ਵੀ ਹਿਮਾਚਲ ਤੇ ਰਾਜਸਥਾਨ।
ਇਹ ਬਹੁਤ ਗਲਤ ਗੱਲ ਹੈ। ਮਾਨ ਸਾਹਿਬ ਨੂੰ ਇੱਥੇ ਸਟੈਂਡ ਲੈਣਾ ਚਾਹੀਦਾ ਹੈ, ਸਪਸ਼ਟ ਸਟੈਂਡ ਲੈਣ ਦੀ ਵਾਰੀ ਆ।
ਜੀ।
ਹੁਣੇ ਹੀ ਉੱਜੜ ਕੇ ਹਟੇ ਆ। ਪੱਕੇ ਮੈਂਬਰ ਆਪਣੇ ਦੋ ਨੇ ਪੁਨਰਗਠਨ ਐਕਟ ਦੇ ਵਿੱਚੋਂ।
ਹੂੰ
ਚਲੋ ਇੱਕ ਮਿੰਟ ਆਇਆ, ਇੱਕ ਹਰਿਆਣਾ, ਇੱਕ ਆਪਣਾ।
ਜੀ।
ਇੱਕ ਉਹਨਾਂ ਦਾ ਮੈਂਬਰ ਹੁੰਦਾ ਸਿੰਜਾਈ ਦਾ, ਇੱਕ ਆਪਣਾ ਹੁੰਦਾ ਪਾਵਰ ਦਾ, ਐਦਾਂ।
ਜੀ।
ਹੁਣ ਜੇ ਦੋ ਉਹ ਹਿੱਸੇਦਾਰ ਆ ਗਏ, ਇਹਦਾ ਮਤਲਬ ਕਿ ਉਹਨਾਂ ਦੀ ਮਾਲਕੀਅਤ ਫਿਰ ਮਤਲਬ ਕਿ ਜੋ ਵੀ ਹੈ ਹਿੱਸਾ ਜਿਹੜਾ ਹਿਮਾਚਲ ਤੇ ਫਿਰ ਵੀ ਕੁਛ ਹੱਦ ਤੱਕ ਕਹਿ ਲਓ ਅੱਪਰ ਰਾਈਪੇਰੀਅਨ ਹੈਗਾ, ਉਹਦਾ ਦਾਅਵਾ ਹੋ ਸਕਦਾ, ਉਹਦੇ ਤੇ ਚਰਚਾ ਹੋ ਸਕਦੀ ਹੈ।
ਆ ਚਲੋ ਉਹਨਾਂ ਨੂੰ ਉਨੀ ਜ਼ਰੂਰਤ ਨਹੀਂ ਪੈਂਦੀ। ਜੀ। ਹੂੰ
ਰਾਜਸਥਾਨ ਕੀ, ਉਹ ਤਾਂ ਨਾਨ ਰਾਈਪੇਰੀਅਨ ਸਟੇਟ ਹੈ ਜੀ। ਉਹ ਤੇ ਮਤਲਬ ਕਿ ਇਹਦਾ ਕਿਸੇ ਵੀ ਪੱਖ ਤੋਂ ਆਪਾਂ ਕਹੀਏ ਕਿ ਸਟੇਕ ਹੋਲਡਰ ਹੀ ਆ ਨਹੀਂ।
ਹੂੰ ਜੀ।
ਪਰ ਮੈਂ ਤੁਹਾਨੂੰ ਕੀ ਕਿਹਾ ਸੀਗਾ ਸਾਹਿਬ BBMB ਬਾਰੇ? ਮੈਂ ਤੁਹਾਨੂੰ ਕਿਹਾ ਸੀ ਕਿ ਸਭ ਤੋਂ ਜ਼ਿਆਦਾ ਜੇ ਕੋਈ ਸੂਬਾ BBMB ਨੂੰ ਪ੍ਰਭਾਵਿਤ ਕਰਦਾ ਤਾਂ ਰਾਜਸਥਾਨ ਹੈ, ਵਾਇਆ ਦਿੱਲੀ।
ਹੂੰ
ਉੱਥੇ ਭਾਜਪਾ ਸਰਕਾਰ ਹੈ, ਨਾ ਵੀ ਭਾਜਪਾ ਸਰਕਾਰ ਹੋਵੇ, ਰਾਜਸਥਾਨ ਦੀ ਰਾਜਨੀਤੀ 'ਚ ਭਾਜਪਾ ਦਾ ਬਹੁਤ ਵੱਡਾ ਪ੍ਰਭਾਵ ਹੈ।
ਜੀ।
ਉਹ ਵਾਇਆ ਦਿੱਲੀ ਦਬਾਅ ਪਾਉਂਦੇ ਨੇ ਸਭ।
ਹੂੰ
ਤੇ ਇਸ ਕਰਕੇ BBMB ਤੇ ਬੜੀ ਸੁਚੇਤਤਾ ਦੇ ਨਾਲ ਅਸੀਂ ਕੋਈ ਸਲਾਹ ਨਹੀਂ ਦੇਣੀ ਚਾਹਾਂਗੇ, ਸਰਕਾਰ ਹੈ ਉਸਨੇ ਦੇਖਣਾ, ਪਰ ਅਸੀਂ ਅਪੀਲ ਕਰ ਸਕਦੇ ਹਾਂ ਕਿ ਤੁਹਾਨੂੰ ਹੁਣ ਸਟੈਂਡ ਲੈਣ ਦੀ ਜ਼ਰੂਰਤ ਹੈ।
ਹੂੰ ਜੀ।
ਇਹ ਸਾਰੀਆਂ ਚੀਜ਼ਾਂ ਅੱਗੇ ਰੱਖੋ ਕਿ ਖੁਦ ਪ੍ਰਧਾਨ ਮੰਤਰੀ ਦੇਖ ਕੇ ਗਏ ਨਾ ਸਾਡਾ ਹਾਲ ਕਿ ਬਈ ਉੱਜੜਨ ਨੂੰ ਅਸੀਂ ਆ, ਹਿੱਸੇ ਬਣਾਉਣ ਉਹ ਆ ਜਾਂਦੇ ਨੇ।
ਹਾਂ ਬਿਲਕੁਲ। ਹੂੰ
ਮਤਲਬ ਅਨਾਜ ਉਗਾਈਏ ਅਸੀਂ, ਪਕਾਈਏ ਅਸੀਂ, ਤੇ ਸਾਡੇ ਛਾਬੇ ਚੋਂ ਹਿੱਸਾ ਲੈਣ ਉਹ ਆ ਗਏ, ਨਾ ਸਾਨੂੰ ਕੋਈ ਰਾਇਲਟੀ ਨਾ ਲੈਣਾ ਨਾ ਦੇਣਾ।
ਹੂੰ
ਸਰ ਇਹ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ, ਸੰਜੀਦਾ ਮਸਲੇ।
ਜੀ ਬਿਲਕੁਲ। ਇਸੇ ਕਰਕੇ ਮੈਨੂੰ ਇਹ ਜ਼ਰੂਰੀ ਲੱਗਿਆ ਕਿ ਕਮੈਂਟ ਪੜ੍ਹਨਾ ਚਾਹੀਦਾ, ਇਸ 'ਤੇ ਗੱਲ ਕਰਨੀ ਚਾਹੀਦੀ ਹੈ। ਔਰ ਵਿਜੇ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਦੀ ਮਾੜੀ ਕਿਸਮਤ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੋਈ ਵਧੀਆ ਲੀਡਰ ਨਹੀਂ ਆਇਆ ਕਹਿੰਦੇ।
ਹਾਂ, ਮਹਾਰਾਜਾ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਹਦੀ ਹਿੰਮਤ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ।
ਤੇ ਹੂੰ ਹਾਂ ਬਿਲਕੁਲ ਬਿਲਕੁਲ ਜੀ। ਜੀ ਸੰਧੂ ਸਾਹਿਬ ਕਹਿ ਰਹੇ ਨੇ ਸ਼ੁਕਰੀਆ, ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ ਸਾਰੇ ਦੋਸਤਾਂ ਦਾ। ਤੇ ਪੋਲਿਟਿਕਸ ਬਾਈ ਜੀ ਕਹਿ ਰਹੇ ਨੇ ਕਿ ਭਾਈ ਰੋਡਸ ਭਾਈ ਕਈ ਸਾਰੀਆਂ ਪੋਰ ਨੇ, ਕਈ ਸਾਰੀਆਂ ਰੋਡਸ ਮਾੜੀਆਂ ਨੇ ਜੀ।
ਕੋਈ ਨਹੀਂ, ਮੁਰੰਮਤ ਕਹਿੰਦੇ ਇਹਨਾਂ ਨੂੰ ਕਿ ਤੁਹਾਡੇ ਵੀ ਰਿਪੇਅਰ ਕਰਾਉਣ, ਨੀਂਹ ਪੱਥਰ ਜਲਦੀ ਰਖਾ ਦਿਆਂਗੇ ਸਰ।
ਹੋਰ ਨੀਂਹ ਪੱਥਰ ਅਸੀਂ ਰਖਵਾ ਸਕਦੇ ਹਾਂ, ਅੱਗੇ ਕੰਮ ਹੋਵੇ ਨਾ ਹੋਵੇ ਪਤਾ ਨਹੀਂ। ਰਾਜੋਆਣਾ ਸਾਹਿਬ ਬਾਰੇ ਜ਼ਰੂਰ ਕਰਨੀ, ਕਿਉਂਕਿ ਕੱਲ੍ਹ ਨੂੰ ਉਹਨਾਂ ਦੇ ਜਿਹੜਾ ਹੈਗਾ ਮਾਮਲਾ ਉਹ 'ਤੇ ਸੁਣਵਾਈ ਹੈ। ਤੇ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਵੀ ਕਹਿੰਦੇ ਉਹਨਾਂ ਨੂੰ ਮਿਲੇ ਨੇ ਜੀ।
ਆਹ 15 ਨੂੰ ਸੁਣਵਾਈ ਸੀ, ਬਿਲਕੁਲ, ਹਾਂਜੀ 15, ਹਾਂਜੀ ਹਾਂਜੀ।
ਕੱਲ੍ਹ ਨੂੰ ਸ਼ਾਇਦ 15 ਜੀ। ਤੇ ਉਹ ਮਾੜਾ ਜਿਹਾ ਦੱਸਿਓ ਕਿੱਥੇ ਜੇ ਗੱਲ ਪਹੁੰਚੀ ਤੇ ਕੀ ਹੋਰ ਬਾਕੀ ਧਿਰਾਂ ਵੱਲੋਂ ਕੀ ਚੱਲ ਰਿਹਾ ਉਸ ਦੇ ਬਾਬਤ 'ਚ।
ਦੇਖੋ ਉਹ ਉਹਦੇ 'ਚ ਮੈਂ ਅੱਗੇ ਕਿਹਾ ਸੀਗਾ ਕਿ ਕਿੰਨੇ ਲੋਕ ਰਾਜੋਆਣਾ ਨੂੰ ਫਾਂਸੀ ਦੇਣ ਵਾਸਤੇ ਕਾਹਲੇ ਹੋ ਗਏ ਕਿ 15 ਨੂੰ ਫਾਂਸੀ ਚੜ੍ਹ ਰਿਹਾ ਰਾਜੋਆਣਾ।
ਹੂੰ ਜੀ।
ਜਦ ਕਿ 15 ਨੂੰ ਸੁਣਵਾਈ ਸੀ। ਹੁਣ ਤੁਹਾਡੇ ਸਾਹਮਣੇ ਹੋ ਗਿਆ ਨਾ ਫੈਕਟ ਕਲੀਅਰ ਕਿ WhatsApp ਗਿਆਨ ਜਿਹੜਾ ਹੈ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਨਾ ਸ਼ੁਰੂ 'ਚ, ਤੇ ਜ਼ਿਆਦਾਤਰ ਹੁਣ ਤੁਸੀਂ ਯੰਗ ਜਨਰੇਸ਼ਨ ਦੇਖੋਗੇ ਇੰਸਟਾ ਤੇ ਹੈ, ਤਾਂ ਉਹ ਕਈ ਵਾਰ ਮਤਲਬ ਚੀਜ਼ਾਂ ਜਿਹੜੀਆਂ ਉਹ ਹੀ ਤੁਰੀਆਂ ਜਾਂਦੀਆਂ ਨੇ।
ਸੁਣਵਾਈ। ਹੂੰ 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 ਜੀ।
ਉਹ ਇੱਕ ਖਬਰ ਰੂਪੀ ਪੋਸਟ ਨੂੰ ਸਮਝਦੇ ਕਿ ਠੀਕ ਹੈ, ਉਹਨੂੰ ਹੀ ਧਾਰਨਾ ਦਾ ਇੱਕ ਹਿੱਸਾ ਬਣਾ ਲੈਂਦੇ ਨੇ।
ਹੂੰ
ਪਰ ਸੱਚ ਇਹ ਸੀਗਾ ਕਿ ਰਾਜੋਆਣਾ ਦੀ ਸੁਣਵਾਈ ਸੀਗੀ 15 ਨੂੰ।
ਹੂੰ
ਹੁਣ 15 ਨੂੰ ਜਵਾਬ ਦੇਣਾ ਕੇਂਦਰ ਨੇ, ਸੁਪਰੀਮ ਕੋਰਟ ਨੇ ਇਹਨਾਂ ਦੀ ਕਾਫੀ ਉੱਥੇ ਲੱਥੀ ਲਾਈ ਕੀਤੀ ਸੀ ਉਸ ਮੌਕੇ ਤੇ, ਤੁਹਾਨੂੰ ਯਾਦ ਹੋਣਾ, ਬਹਿਸ ਹੋ ਗਈ ਸੀਗੀ, ਥੋੜੀ ਬਹਿਸ ਹੋ ਗਈ ਸੀ।
ਜੀ।
ਇਹਨਾਂ ਨੂੰ ਜਵਾਬ ਦੇਣ ਵਾਸਤੇ ਕਿਹਾ ਸੀਗਾ ਕਿ 15 ਨੂੰ ਆਇਓ। ਪਰ ਬੀਤੇ ਦਿਨੀ ਮੈਂ ਸੁਣ ਰਿਹਾ ਸੀਗਾ ਕਿ ਸੁਣਵਾਈ ਲਿਸਟਡ ਨਹੀਂ ਹੋਈ 15 ਵਾਸਤੇ।
ਜੀ। ਪਰ ਚਰਚਾ ਤੇ ਚੱਲ ਰਹੀ ਹੈ।
ਫਿਰ ਉਹ ਹੋ ਗਈ ਨਾ ਉਹੀ ਗੱਲ। ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਹੋ ਸਕਦਾ ਕਿ 15 ਤੋਂ ਵੀ ਅੱਗੇ ਤਰੀਕ ਪੈ ਜਾਵੇ।
ਹੂੰ ਜੀ।
ਸਰ, ਇਹ ਸੁਪਰੀਮ ਕੋਰਟ, ਹਾਈ ਕੋਰਟ ਦੇ ਮਸਲੇ ਕੋਈ ਛੋਟੇ ਥੋੜੀ ਹੁੰਦੇ ਆ, ਆਪਣੇ ਕਹੇ ਅਨੁਸਾਰ ਜਾਂ ਮੰਨਣ ਅਨੁਸਾਰ ਥੋੜੀ ਚੱਲਦੀਆਂ ਨੇ ਕੋਰਟਾਂ। ਤਾਂ ਤੁਸੀਂ ਦੇਖ ਲਓ ਕਿ ਇਹ ਵੀ ਖਬਰ ਆ ਰਹੀ ਸੀ। ਤਾਂ ਉੱਥੇ ਹੁਣ ਕੀ ਗੱਲ ਹੋਈ ਆ SGPC ਦੀ, ਜਾਂ ਮਤਲਬ ਹੋ ਸਕਦਾ ਕਿ ਜਿਹੜੇ ਵਕੀਲ ਨੇ ਜਿਨ੍ਹਾਂ ਨੇ ਕੱਲ ਨੂੰ ਜਾਂ ਅੱਗੇ ਜਾ ਕੇ ਕੋਈ ਆਰਗੂਮੈਂਟ ਦੇਣਾ ਹੈ, ਕੋਈ ਰਾਜੋਆਣਾ ਦਾ ਕੰਸੈਂਟ ਲੈ ਰਹੇ ਹੋਣ, ਕਿਉਂਕਿ ਉੱਥੇ ਜੋ ਵੀ ਗੱਲ ਹੋਣੀ, ਗੱਲ ਤੇ ਰਾਜੋਆਣਾ ਦੀ ਹੋਣੀ ਆ ਨਾ।
ਹੂੰ ਜੀ ਜੀ।
ਹੋ ਸਕਦਾ ਕਿਸੇ ਮਾਮਲੇ 'ਚ ਕੋਈ ਗੱਲ ਕਹਿਣੀ ਹੋਵੇ ਤਾਂ।